ਅੱਜ ਨਗਰ ਕੌਂਸਲ ਪਾਤੜਾਂ ਵਿਖੇ ਯੁੱਧ ਨਸ਼ਾ ਵਿਰੁੱਧ ਛੇੜੀ ਮੁਹਿੰਮ ਤਹਿਤ ਇੱਕ ਸੈਮੀਨਾਰ ਕਰਾਇਆ ਗਿਆ ਹੈ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਮੈਡੀਕਲ ਦੀਆਂ ਟੀਮਾਂ ਵੀ ਮੌਜੂਦ ਸਨ। ਇਸ ਮੌਕੇ ਗੱਲਬਾਤ ਕਰਦੇ ਹੋਏ ਨਗਰ ਕੌਂਸਲ ਦੇ ਪ੍ਰਧਾਨ ਰਣਵੀਰ ਸਿੰਘ ਨੇ ਕਿਹਾ ਕਿ ਇਸ ਤਰ੍ਹਾਂ ਸੈਮੀਨਾਰ ਅਸੀਂ ਵੱਖ-ਵੱਖ ਥਾਵਾਂ ਤੇ ਕਰਾਉਂਦੇ ਰਹਿੰਦੇ ਹਾਂ, ਤਾਂ ਜੋ ਕਿਸੇ ਤਰ੍ਹਾਂ ਦੀ ਵੀ ਨਸ਼ਾ ਵਿਰੁੱਧ ਛੇੜੀ।
ਆਪਣੇ ਸ਼ਹਿਰ ਵਿੱਚ ਕਿਸੇ ਵੀ ਕਿਸਮ ਦਾ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ ਸ਼ਹਿਰ ਵਿੱਚ ਵੜਨ ਨਹੀਂ ਦੇਵਾਂਗੇ।
ਸ਼ਹਿਰ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਸ਼ਹਿਰ ਵਿੱਚ
ਸਾਡੇ ਸ਼ਹਿਰ ਵਿੱਚ ਜੇ ਕੋਈ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ
ਜੇ ਕੋਈ ਨਸ਼ੇ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਪਾਤੜਾਂ ਨਗਰ ਕੌਂਸਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਇੱਕ ਸੈਮੀਨਾਰ ਕਰਾਇਆ ਗਿਆ ਹੈ ਕਿ ਜਿੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਕਿ ਪਾਤੜਾਂ ਦੇ ਲੋਕ ਜਿਹੜੇ ਇਕੱਠੇ ਹੋਏ ਆ, ਉਹਨਾਂ ਨੂੰ ਇੱਕ ਸੀਖ ਦਿੱਤੀ ਹੈ ਔਰ ਸਹੁੰ ਵੀ ਚੁਕਾਈ ਗਈ ਹੈ। ਅਸੀਂ ਗੱਲ ਕਰਾਂਗੇ, ਇੱਥੇ ਨਗਰ ਕੌਂਸਲ ਦੇ ਪ੍ਰਧਾਨ ਨੇ ਜਿਹੜੇ ਔਰ ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਇੱਥੇ ਮੌਜੂਦ ਨੇ, ਪੁਲਿਸ ਮੁਲਾਜ਼ਮ ਵੀ ਮੌਜੂਦ ਨੇ, ਜਿਹੜੇ ਕਿ ਮੈਡੀਕਲ ਦੀਆਂ ਟੀਮਾਂ ਵੀ ਇਹਦੇ ਵਿੱਚ ਮੌਜੂਦ ਸਨ, ਜਿੱਥੇ ਅੱਜ ਇਹਨਾਂ ਨੇ ਇੱਕ ਇਹ ਮੁਹਿੰਮ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਹੈ। ਉੱਥੇ ਲੋਕਾਂ ਨੂੰ ਇਹ ਸਿੱਖਿਆ ਵੀ ਦਿੱਤੀ ਹੈ ਕਿ ਜੇਕਰ ਤੁਹਾਡੇ ਲਾਗੇ ਕੋਈ ਘਰ ਦੇ ਨੇੜੇ ਨਜ਼ਦੀਕ ਕੋਈ ਵੀ ਕਿਸੇ ਤਰ੍ਹਾਂ ਨਸ਼ਾ ਕਰਦਾ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਟੀਕੇ ਵਗੈਰਾ ਦਾ ਨਸ਼ਾ ਕਰਦਾ ਜਾਂ ਵੇਚਦਾ ਹੈ, ਉਹਦੇ ਜਿਹੜੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਉਹ ਸਾਨੂੰ ਦਿੱਤੀ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਟੀਮ ਨੂੰ ਵੀ ਦਿੱਤੀ ਜਾਵੇ ਔਰ ਪੁਲਿਸ ਨੂੰ ਵੀ ਦਿੱਤੀ ਜਾਵੇ, ਜੇਕਰ ਕੋਈ ਇਸ ਦੇ ਨਜ਼ਦੀਕ ਹੋਵੇ ਤਾਂ।
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜੋ ਪ੍ਰੋਗਰਾਮ ਲਿਖਿਆ ਗਿਆ ਵਾ, ਉਹਦੇ ਤਹਿਤ ਅੱਜ ਸਾਡੇ ਸ਼ਹਿਰ ਪਾਤੜਾਂ ਵਿੱਚ ਸਾਡੇ ਨਗਰ ਕੌਂਸਲ ਦਫ਼ਤਰ ਵਿਖੇ ਵਾਰਡ ਨੰਬਰ ਛੇ ਸੱਤ ਦੇ ਸਾਂਝੇ ਤੌਰ 'ਤੇ ਪ੍ਰੋਗਰਾਮ ਕੀਤਾ ਗਿਆ। ਇਹਦੇ ਵਿੱਚ ਸਾਡੇ ਸਿਵਲ ਪ੍ਰਸ਼ਾਸਨ ਦੇ, ਪੁਲਿਸ ਪ੍ਰਸ਼ਾਸਨ, ਡਾਕਟਰ ਸਾਹਿਬ ਔਰ ਸਾਡੇ ਵਿਸ਼ੇਸ਼ ਤੌਰ 'ਤੇ ਪੰਜਾਬ ਸਰਕਾਰ ਵੱਲੋਂ ਲਗਾਏ ਗਏ ਨਸ਼ਾ ਵਿਰੁੱਧ ਕੋਆਰਡੀਨੇਟਰ ਸਰਦਾਰ ਰਣਜੀਤ ਸਿੰਘ, ਜਿਹੜੇ ਕਿ ਟ੍ਰੇਡ ਯੂਨੀਅਨ ਦੇ ਪ੍ਰਧਾਨ ਵੀ ਨੇ, ਸਰਦਾਰ ਆਪਣੇ ਡੀ ਡੀ ਸਿੰਗਲਾ ਜੀ ਜਿਹੜੇ ਸਾਡੇ ਉਹ ਹਲਕੇ ਦੇ ਇੰਚਾਰਜ ਵੀ ਨੇ, ਸਾਡੇ ਆਮ ਆਦਮੀ ਪਾਰਟੀ ਦੇ ਹੋਰ ਵਰਕਰ ਵੀ ਨੇ, ਐਮ ਸੀ ਸਾਹਿਬਾਨ ਵੀ ਨੇ ਔਰ ਪੁਲਿਸ ਪ੍ਰਸ਼ਾਸਨ ਨਾਲ ਨਾਲ ਸਾਡੇ ਹਲਕੇ ਦੇ ਬਹੁਤ ਮਜ਼ਦੂਰ ਜਿਹੜੇ ਉਹ ਇਕੱਠੇ ਹੋ ਕੇ ਆਏ ਨੇ, ਜਿਹਨੇ ਬੜੀ ਧਿਆਨ ਨਾਲ ਸਾਡੀ ਗੱਲ ਸੁਣੀ ਹੈ। ਜੋ ਸਰਕਾਰ ਦੇ ਹਦਾਇਤਾਂ ਮੁਤਾਬਕ ਜਿਹੜੀ ਗੱਲ ਹੈ, ਸਰਕਾਰ ਨੇ ਜਿਹੜਾ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਵਾ ਵੀ ਨਸ਼ੇ ਨੂੰ ਕਿਵੇਂ ਖਤਮ ਕਰਨਾ ਵਾ। ਇਹ ਪਹਿਲੀ ਸਰਕਾਰ ਹੈ ਜਿਹਨੇ ਇਹ ਉਪਰਾਲਾ ਕੀਤਾ ਵਾ ਔਰ ਅਸੀਂ ਲੋਕਾਂ ਦਾ ਸਹਿਯੋਗ ਮੰਗਿਆ ਵਾ, ਲੋਕਾਂ ਨੂੰ ਚੇਤਨ ਕੀਤਾ ਵਾ ਕਿ ਨਸ਼ੇ ਦੇ ਵਿਰੁੱਧ ਜੇ ਆਪਾਂ ਖੜ੍ਹੇ ਹੋਵਾਂਗੇ ਤਾਂ ਨਸ਼ੇ ਨੂੰ ਖਤਮ ਕਰ ਸਕਦੇ ਹਾਂ। ਸਾਡੀ ਜਵਾਨੀ ਜਿਹੜੀ ਹੈਗੀ ਹੈ, ਜਿਹੜੇ ਬੱਚੇ ਨੇ, ਉਹ ਇਸ ਨਸ਼ੇ ਤੋਂ ਬਚ ਸਕਦੇ ਨੇ। ਤੇ ਉਹਦੇ ਲਈ ਸਾਡੇ ਜਿਹੜੇ ਆਏ ਸੀ, ਸਾਡੇ ਲੋਕ ਆਏ ਸੀਗੇ, ਮਜ਼ਦੂਰ ਆਏ ਸੀਗੇ, ਸ਼ਹਿਰ ਨਿਵਾਸੀ ਆਏ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ। ਉਹ ਸਾਡੇ ਡੀ ਡੀ ਸਿੰਗਲਾ ਜੀ ਨੇ ਸਹੁੰ ਚੁਕਾਈ ਹੈ, ਉਹਨਾਂ ਸਹੁੰ ਚੱਕੀ ਇਸ ਨਸ਼ੇ ਦੇ ਵਿਰੁੱਧ ਜਿਹੜੇ ਹੈ ਉਹ ਜੋ ਵੀ ਪ੍ਰੋਗਰਾਮ ਸਰਕਾਰ ਦੇ ਆਉਣਗੇ ਉਹ ਅਸੀਂ ਕਰਾਂਗੇ। ਨਸ਼ੇ ਤੋਂ ਛੁਟਕਾਰਾ ਪਾਉਣ ਲਈ ਅਸੀਂ ਉਪਰਾਲੇ ਕਰਾਂਗੇ।
ਕਿਸ ਤਰ੍ਹਾਂ ਦਾ ਪ੍ਰਧਾਨ ਜੀ ਇੱਧਰ ਜਿਹੜਾ ਇਹ ਅੱਜ ਤੁਹਾਡਾ ਅਭਿਆਨ ਚਲਾਇਆ ਗਿਆ ਹੈ, ਕਿਸ ਤਰ੍ਹਾਂ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ ਹੈ ਔਰ ਜਿਹੜੇ ਲੋਕ ਇਸ ਦੇ ਉੱਤੇ ਕਿਸ ਤਰ੍ਹਾਂ ਅੱਜ ਪ੍ਰੇਰਿਤ ਹੋ ਰਹੇ?
ਬਹੁਤ ਵੱਡਾ ਹੁੰਗਾਰਾ ਹੈ ਜੀ, ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹ ਚਲਾਈ ਗਈ ਹੈ, ਔਰ ਮੈਨੂੰ ਲੱਗਦਾ ਕਿ ਘੱਟ ਤੋਂ ਘੱਟ ਨੱਬੇ ਪਰਸੈਂਟ ਦੇ ਕਰੀਬ ਅਸੀਂ ਪੂਰਾ ਜਿਹੜਾ ਹਲਕਾ ਹੈ ਉਹ ਕਵਰ ਕਰ ਚੁੱਕੇ ਹਾਂ। ਜਦੋਂ ਪਿੰਡਾਂ 'ਚ ਜਾਂਦੇ ਹਾਂ ਤਾਂ ਪਿਛਲੀਆਂ ਸਰਕਾਰਾਂ ਦੇ ਸਤਾਏ ਹੋਏ ਲੋਕ ਹੈ ਜਿਹੜੇ, ਜਿਨ੍ਹਾਂ ਨੇ ਲਾਰੇ ਲਾਇਆ ਸੀ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, ਪਰ ਉਹ ਕਰ ਨਹੀਂ ਸਕੇ, ਔਰ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਸਰਦਾਰ ਭਗਵੰਤ ਸਿੰਘ ਜੀ ਮਾਨ ਹੈ ਜਿਹੜੇ, ਉਹਨਾਂ ਦੀ ਬੜੀ ਸੁਚੱਜੀ ਜਿਹੜੀ ਦੇਖ ਰੇਖ ਦੇ ਤਹਿਤ ਇਹ ਚੱਲ ਰਹੀ ਹੈ ਮੁਹਿੰਮ, ਉਹਦੇ ਤਹਿਤ ਹੋ ਰਿਹਾ, ਔਰ ਲੋਕ ਖੁਸ਼ ਵੀ ਹੈ ਔਰ ਨਾਲ ਚੱਲ ਰਹੇ ਹੈ ਤਾਂ ਕਿ ਆਪਾਂ ਪੰਜਾਬ 'ਚੋਂ ਨਸ਼ਾ ਜਿਹੜਾ ਉਹ ਖਤਮ ਕਰ ਸਕੀਏ, ਕਿਉਂਕਿ ਇਸ ਨਸ਼ੇ ਨੇ ਸਾਡੇ ਘਰਾਂ ਦੇ ਵਿੱਚ ਬੜੇ ਚਿੱਟੇ ਦੇ ਸੱਥਰ ਵਿਛਾਏ ਆ ਔਰ ਸਾਡੀਆਂ ਜਿਹੜੀਆਂ ਭੈਣਾਂ ਉਹਨਾਂ ਦੀਆਂ ਚੁੰਨੀਆਂ ਜਿਹੜੀਆਂ ਉਹ ਚਿੱਟੀਆਂ ਕੀਤੀਆਂ, ਔਰ ਅਸੀਂ ਇੱਕ ਸੇਵਾਦਾਰ ਬਣ ਕੇ, ਇੱਕ ਸਮਾਜ ਸੇਵਕ ਬਣ ਕੇ ਕੰਮ ਕਰ ਰਹੇ ਹਾਂ ਤਾਂ ਕਿ ਜਿਹੜੀ ਇਹ ਹੋਰਾਂ ਦੇ ਘਰਾਂ ਵਿੱਚ ਲੱਗੀ ਅੱਗ ਹੈ ਉਹ ਅੱਗੇ ਨਾ ਵਧੇ, ਉਹਨੂੰ ਉੱਥੇ ਹੀ ਬੰਦ ਕਰ ਸਕੀਏ ਔਰ ਜਿਹੜਾ ਸਮਾਜ ਹੈ ਸਮਾਜ ਵਧੀਆ ਬਣਾ ਸਕੀਏ, ਔਰ ਜਿਹੜੀ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਇਹਦੇ 'ਚ ਇਕੱਠੇ ਹੋ ਕੇ ਚੱਲ ਕੇ ਆਪਾਂ ਇਹਨੂੰ ਇੱਕ ਲੋਕ ਲਹਿਰ ਬਣਾ ਸਕੀਏ। ਔਰ ਮੇਰੀ ਸਾਰਿਆਂ ਦੇ ਚਰਨਾਂ ਵਿੱਚ ਇਹੀ ਅਪੀਲ ਵੀ ਹੈ ਕਿ ਆਪਾਂ ਸਾਰੇ ਰਲ ਕੇ ਇਕੱਠੇ ਹੋਈਏ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਾਂ ਇਹ ਜਿਹੜਾ ਨਸ਼ੇ ਦਾ ਕੋਹੜ ਹੈ ਉਹਦੇ ਖਿਲਾਫ ਜਿਹੜੀ ਸਰਕਾਰ ਨੇ ਜੰਗ ਦਾ ਐਲਾਨ ਕੀਤਾ ਹੋਇਆ, ਆਪਾਂ ਸਾਰੇ ਇਕੱਠੇ ਹੋ ਕੇ ਉਹ ਜੰਗ ਹੈ ਜਿਹੜੀ ਉਹਨੂੰ ਲੜੀਏ ਔਰ ਸਮਾਜ ਦੇ ਵਿੱਚ ਵਧੀਆ ਸਮਾਜ ਆਪਾਂ ਬਣਾ ਸਕੀਏ, ਆਪਣੀ ਨੌਜਵਾਨੀ ਨੂੰ ਆਪਾਂ ਇਸ ਨਸ਼ਿਆਂ ਤੋਂ ਬਚਾ ਸਕੀਏ।
ਚੰਗਾ ਉਪਰਾਲਾ ਹੈ, ਕਿਉਂਕਿ ਸਰਕਾਰ ਦੇ ਦਿੱਤੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜਿਹੜਾ ਕਿ ਇਹ ਸੈਮੀਨਾਰ ਕਰਾਇਆ ਨੇ ਔਰ ਇਹਦਾ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ? ਤੁਸੀਂ ਉਰੇ ਸ਼ਹਿਰ ਦੇ ਵਿੱਚ ਇਹ ਇਹ ਕਿਸ ਤਰ੍ਹਾਂ ਪ੍ਰੇਰਿਤ ਕਰਦੇ ਹੋ ਔਰ ਕਿਸ ਤਰ੍ਹਾਂ ਦਾ ਹੁੰਗਾਰਾ?
ਸ਼ਹਿਰ ਦੇ ਵਿੱਚੋਂ ਜੀ ਬਹੁਤ ਵਧੀਆ ਹੁੰਗਾਰਾ, ਲੋਕ ਬਹੁਤ ਸਹਿਯੋਗ ਦੇ ਰਹੇ ਨੇ ਅਤੇ ਜੋ ਹੋਸਪਿਟਲ ਦਾ ਅਰੇਂਜਮੈਂਟ ਹੈ, ਅੱਜ ਅਸੀਂ ਇੱਥੇ ਸਾਰੀ ਜਾਣਕਾਰੀ ਜਿੰਨੀ ਪਬਲਿਕ ਆਈ ਸੀ ਉਹਨਾਂ ਨੂੰ ਦਿੱਤੀ ਹੈ, ਸ਼ੁਰੂ ਤੋਂ ਲੈ ਕੇ ਵੀ ਕਿਵੇਂ ਇਹ ਪੰਜਾਬ 'ਚ ਫੈਲਿਆ ਅਤੇ ਕਿਵੇਂ ਭਗਵੰਤ ਮਾਨ ਸਰਕਾਰ ਹੁਣ ਇਸ ਨੂੰ ਕੰਟਰੋਲ ਕਰ ਰਹੀ ਹੈ। ਸਾਡੇ ਐਮ ਐਲ ਏ ਸਾਹਿਬ ਕੁਲਵੰਤ ਸਿੰਘ ਜੀ ਬਾਜੀਗਰ ਸਾਨੂੰ ਬਹੁਤ ਇਹ ਕੰਮ ਲਈ ਸਮਝਾ ਕੇ ਭੇਜਦੇ ਨੇ ਵੀ ਤੁਸੀਂ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਕਰੋ, ਅਤੇ ਲੋਕ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ ਅਤੇ ਇਸ ਲੋਕ ਲੋਕ ਲਹਿਰ ਤੋਂ ਲੋਕ ਪ੍ਰਭਾਵਿਤ ਹੋ ਰਹੇ ਨੇ ਅਤੇ ਨਸ਼ੇ ਛੱਡਣ ਲਈ ਲੋਕ ਤਿਆਰ ਵੀ ਨੇ ਅਤੇ ਹੁਣ ਸਾਰਾ ਸਿਸਟਮ ਵੀ ਬਣ ਗਿਆ, ਪੁਲਿਸ ਵੀ ਪੂਰਾ ਕੋਆਪਰੇਟ ਕਰ ਰਹੀ ਹੈ, ਪਰਚੇ ਦਰਜ ਹੋ ਰਹੇ ਨੇ, ਘਰ ਢਾਹੇ ਜਾ ਰਹੇ ਨੇ ਅਤੇ ਸਾਨੂੰ ਉਮੀਦ ਹੈ ਅਤੇ ਮੈਂ ਅਪੀਲ ਵੀ ਕਰਦਾ ਲੋਕਾਂ ਨੂੰ ਵੀ ਇਸ ਤੋਂ ਵਧੀਆ ਸਰਕਾਰ ਸਾਨੂੰ ਇਸ ਕੰਮ ਲਈ ਨਹੀਂ ਮਿਲਣੀ, ਤਾਂ ਤੁਸੀਂ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਨਾਲ ਜੁੜੋ ਅਤੇ ਇਹ ਨਸ਼ੇ ਰੂਪੀ ਕੋਹੜ ਤੋਂ ਨਿਜਾਤ ਪਾਓ।
ਕਿਉਂਕਿ ਇਹ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਇਹ ਕਾਫੀ ਇੱਕ ਸ਼ਲਾਘਾਯੋਗ ਕਦਮ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਚੌਥਾ ਦਰਿਆ ਵਗ ਰਿਹਾ ਹੈ, ਉਹਨੂੰ ਰੋਕਣ ਵਾਸਤੇ ਇਹ ਇੱਕ ਵੱਡਾ ਉਪਰਾਲਾ ਹੈ। ਐਸੇ ਉਪਰਾਲੇ ਤਹਿਤ ਹੀ ਪਾਤੜਾਂ ਦੇ ਵਿੱਚ ਡਿਪਟੀ ਸਾਹਿਬ ਵੱਲੋਂ ਜਿਹੜੇ ਕਿ ਇੱਕ ਨਸ਼ੇ ਦੇ ਜਿਹੜੇ ਸੌਦਾਗਰ ਸੀਗੇ, ਉਹਨਾਂ ਦੀ ਕੋਠੀ ਦੇ ਉੱਤੇ ਇੱਕ ਚਿਪਕਾਇਆ ਗਿਆ ਸੀਗਾ ਬੋਰਡ, ਜਿਹੜੇ ਦੇ ਨਾਲ ਦੱਸਿਆ ਕਿ ਉਹ ਜਿਹੜੀਆਂ ਉਹਨਾਂ ਦੀਆਂ ਜਾਇਦਾਦ ਹੈ ਉਹਨੂੰ ਸਰਕਾਰ ਜਿਹੜੀ ਕਿਸ ਤਰ੍ਹਾਂ ਕੰਟਰੋਲ ਕਰ ਰਹੀ ਹੈ ਔਰ ਕਿਸ ਤਰ੍ਹਾਂ ਦਾ ਸਹਿਯੋਗ ਤੁਹਾਡੇ ਵੱਲੋਂ, ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਜਿਹੜੀ ਇਸ ਮੁਹਿੰਮ ਤਹਿਤ ਵਿੱਚ ਜਿਹੜੇ ਚੱਲ ਰਹੀ ਹੈ, ਕਿਸ ਤਰ੍ਹਾਂ ਦਾ ਸਹਿਯੋਗ ਔਰ ਕੀ ਤੁਹਾਨੂੰ ਸੰਦੇਸ਼ ਦੇਣਾ ਚਾਹੋਗੇ ਤੁਸੀਂ ਜਿਹੜੇ ਆਮ ਲੋਕਾਂ ਨੂੰ?
ਅਸੀਂ ਜੀ ਪੂਰਾ ਜਿਹੜਾ ਵੀ ਕੋਈ ਨਸ਼ਾ ਵੇਚਦਾ ਉਹਨੂੰ ਨਹੀਂ ਬਖਸ਼ਦੇ ਜੀ, ਠੀਕ ਹੈ। ਜਿਹੜਾ ਵੀ ਕੋਈ ਕਿਸੇ ਤਰ੍ਹਾਂ ਦਾ ਸਾਡੇ ਕੋਲ ਆ ਗਿਆ, ਨਾਲ ਦੀ ਨਾਲ ਪਰਚਾ ਦਰਜ ਜੀ, ਠੀਕ ਹੈ। ਕੋਈ ਕਿਸੇ ਨੂੰ ਕੋਈ ਰਿਆਇਤ ਨਹੀਂ ਨਸ਼ੇ 'ਚ ਜੀ। ਜਿਹੜੀ ਵੀ ਇਨਫੋਰਮੇਸ਼ਨ ਆਉਂਦੀ ਹੈ, ਮੌਕੇ 'ਤੇ ਪਹੁੰਚਦੇ ਹਾਂ, ਨਾਲ ਦੀ ਨਾਲ ਕਵਰ ਕਰਦੇ ਹਾਂ ਬੰਦੇ ਨੂੰ।
ਜੇਕਰ ਕੋਈ ਕਿਸੇ ਦੇ ਆਸ-ਪਾਸ ਨਸ਼ਾ ਤਸਕਰ ਜਾਂ ਨਸ਼ਾ ਵੇਚਣ ਵਾਲਾ ਹੈ ਜਾਂ ਖਾਣ ਵਾਲਾ ਹੈ, ਉਹ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰੇ ਕਿ ਜਿਹੜਾ ਕਿ ਉਸ ਨੂੰ ਰੋਕਿਆ ਜਾਵੇ?
ਅਸੀਂ ਜਾਂਦੇ ਹਾਂ ਜੀ ਮੌਕੇ 'ਤੇ, ਦੇਖਦੇ ਹਾਂ ਸਾਰਾ ਕੁਛ। ਜਦੋਂ ਸਾਨੂੰ ਇਤਲਾਹ ਆਉਂਦੀ ਹੈ, ਸਾਰਾ ਕੁਛ ਦੇਖਦੇ ਹਾਂ, ਉੱਥੇ ਚੈੱਕ ਕਰਦੇ ਹਾਂ ਨਸ਼ਾ ਹੈ ਜਾਂ ਨਹੀਂ ਹੈ, ਕੀ ਗੱਲਬਾਤ ਹੈ।
ਇੱਕ WhatsApp number ਵੀ ਹੈ।
ਜਿਸ ਤਰ੍ਹਾਂ ਰਲ ਮਿਲ ਕੇ ਪੁਲਿਸ ਪ੍ਰਸ਼ਾਸਨ ਔਰ ਮੈਡੀਕਲ ਦੀਆਂ ਟੀਮਾਂ ਵੱਲੋਂ ਇਹ ਮੁਹਿੰਮ ਚਲਾਈ ਗਈ ਆ ਔਰ ਨਗਰ ਕੌਂਸਲ ਵੱਲੋਂ ਵੀ ਇਹ ਚੰਗਾ ਉਪਰਾਲਾ ਕੀਤਾ ਗਿਆ ਹੈ। ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਨਸ਼ੇ 'ਤੇ ਕਿਸ ਤਰ੍ਹਾਂ ਰੋਕ ਪਵੇਗੀ ਔਰ ਜਿਹੜਾ ਪੰਜਾਬ ਦੇ ਵਿੱਚੋਂ ਇਹ ਨਸ਼ਾ ਖਤਮ ਹੋ ਸਕੇਗਾ।